ਇਹਨਾਂ ਤਾਂ ਸਰਕਾਰ ਦੀ ਨਲਾਇਕੀ ਆ ਬਈ ਅੱਜ ਉਹ ਮਤਾ ਲੈ ਕੇ ਆਉਣ ਲੱਗੇ। ਬ- ਵਿਰੋਧੀਆਂ ਨੂੰ ਦੱਸਣਾ ਜ਼ਰੂਰੀ ਨਹੀਂ? ਜਿਹੜਾ ਆਹ ਬਿੱਲ ਸਾਡੇ ਕੋਲੇ ਆ ਮੋਦੀ ਸਾਹਿਬ ਦਾ, ਇਹਨੂੰ ਪੜ੍ਹ ਲਓ। ਇਹ ਕਾਰਪੋਰੇਟ ਵਕੀਲਾਂ ਨਾਲ ਬਣਾਇਆ ਹੋਇਆ ਬਿੱਲ ਆ ਤੇ ਸਾਡਾ ਲੀਗਲ ਐਡਵਾਈਜ਼ਰ ਜਿਹੜਾ ਐਡਵੋਕੇਟ ਜਨਰਲ ਆ, ਉਹ ਹਰ ਕੇਸ ਹਾਰ ਰਿਹਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ, ਖਰੜਾ ਤਿਆਰ ਹੋ ਗਿਆ, ਪਰ ਉਹਦੇ ਚ ਕੀ ਆ, ਅਸੀਂ ਅਜੇ ਹਨੇਰੇ ਚ ਆ। ਜੇ ਸਰਕਾਰ ਕਿਸਾਨਾਂ ਦੇ ਹੱਕ 'ਚ ਧੋਖਾ ਕੀਤਾ ਪਿਛਲੀ ਵਾਰ ਵਾਂਗ, ਜਿਵੇਂ ਸੁਣਨ ਚ ਆਇਆ ਮਤਾ ਭੇਜਿਆ ਹੀ ਨਹੀਂ, ਜੇ ਸਰਕਾਰ ਨੇ ਧੋਖਾ ਕੀਤਾ ਤਾਂ ਕੱਲ ਨੂੰ ਅਸੀਂ ਸੜਕਾਂ ਤੇ ਵੱਡੇ ਸੰਘਰਸ਼ ਨਾਲ ਉਤਰਾਂਗੇ।
ਤੁਹਾਨੂੰ ਕੱਲ ਖਰੜੇ ਦੀ ਮੰਗ ਕੀਤੀ ਸੀ ਸਪੀਕਰ ਸੀ, ਕੀ ਉਹਦਾ ਕੋਈ ਸਿੱਟਾ ਨਿਕਲਿਆ?
ਉਹਨਾਂ ਨੇ ਕਿਹਾ ਸੀ ਜਲਦੀ ਤੋਂ ਜਲਦੀ ਸਾਨੂੰ ਦੇ ਦਿੱਤਾ ਜਾਏਗਾ, ਪਰ ਅੱਜ ਤੱਕ ਸਾਨੂੰ ਬਿੱਲ ਦੀ ਕਾਪੀ ਅਜੇ ਤੱਕ ਨਹੀਂ ਮਿਲੀ। ਇਹ ਪੁਰਾਣਾ ਬਿੱਲ ਆ, ਮੋਦੀ ਸਾਹਿਬ ਵੱਲੋਂ ਦਿੱਤਾ ਗਿਆ, ਅਜੇ ਤੱਕ ਸਾਡੇ ਕੋਲੇ ਕੁਝ ਵੀ ਨਹੀਂ। ਅਸੀਂ ਜੇ ਸੈਸ਼ਨ ਬੁਲਾ ਰਹੇ ਆ, ਸੈਸ਼ਨ ਬੁਲਾ ਕੇ ਵਿਰੋਧ ਕਰ ਰਹੇ ਆ, ਪਰ ਵਿਰੋਧ ਕਰਕੇ ਅੱਖਾਂ 'ਚ ਕੱਟਾ ਪਾਉਣਾ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ।
ਲੱਗਦਾ ਸਰਕਾਰ ਮਨਸ਼ਾ ਕੀ ਹੈ ਇਸ ਸਰਕਾਰ ਕੋਈ ਐਦਾ ਕੋਈ ਕੜਾ ਕਾਨੂੰਨ ਲਿਆ?
ਜੀ।
ਕਰ ਦਿੱਤੀ, ਕਿਉਂਕਿ ਕਾਲੇ ਕਾਨੂੰਨਾਂ ਬਾਰੇ ਜਦੋਂ ਮੋਦੀ ਸਾਹਿਬ ਦੀ ਪਾਰਟੀ ਨੇ ਮੈਨੀਫੈਸਟੋ 'ਚ ਰੱਖਿਆ, ਇਹੀ ਕਾਂਗਰਸ ਨੇ ਆਪਣੀ ਮੈਨੀਫੈਸਟੋ 'ਚ ਰੱਖਿਆ ਸੀ ਕਿ ਅਸੀਂ ਕਾਰਪੋਰੇਟਸ ਘਰਾਣਿਆਂ ਨੂੰ ਜਿਹੜੀ ਆ ਉਹ ਖੇਤੀ ਦੇ ਕਲਸਟਰ ਬਣਾ ਕੇ ਦੇਵਾਂਗੇ। ਮੈਂ ਵੀ ਸਿਰਫ ਇੱਕੋ ਹੀ ਪ- ਪੁੱਛਿਆ, ਇੱਕੋ ਹੀ ਮੰਗ ਆ ਕਿ ਜਿਹੜੇ ਇਹਨਾਂ ਕਾਨੂੰਨਾਂ ਦੀ ਕਿਹੜੇ ਜਥੇਬੰਦੀ ਨੇ ਮੰਗ ਕੀਤੀ ਹੈ, ਇਹਨਾਂ ਕਾਨੂੰਨਾਂ ਬਾਰੇ ਕਿਹੜੇ ਕਿਸਾਨ ਜਥੇਬੰਦੀ ਨੇ ਮੰਗ ਕੀਤੀ ਆ, ਕਾਨੂੰਨ ਲੈ ਕੇ ਆ।
ਚੀਮਾ ਸਾਹਿਬ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਕੀ ਲੱਗਦਾ ਹੈ ਤੁਹਾਨੂੰ ਕੋਈ ਖਰੜਾ ਵੀ ਨਹੀਂ ਮਿਲਿਆ, ਅੱਜ ਕਾਲੇ ਕੱਪੜੇ ਪਹਿਨਣੇ ਪੈ ਗਏ ਨੇ? ਕਾਲੇ ਕੱਪੜੇ ਪਹਿਨਣੇ ਪੈ ਗਏ, ਖਰੜਾ ਮਿਲਿਆ?
ਅਸੀਂ ਇਹਨਾਂ ਕਾਲੇ ਕਾਨੂੰਨਾਂ ਦਾ, ਜਿਹੜੇ ਮੌਤ ਦੇ ਵਾਰੰਟ ਅਕਾਲੀ ਦਲ ਬਾਦਲ ਤੇ ਬੀਜੇਪੀ ਨੇ ਦੇਸ਼ ਦੇ ਕਿਸਾਨਾਂ ਦੇ ਲਿਖੇ ਨੇਗੇ, ਉਹਨਾਂ ਦਾ ਵਿਰੋਧ ਕਰਨ ਲਈ ਸਿੰਬੋਲਿਕ ਤੌਰ ਤੇ ਅਸੀਂ ਕਾਲੇ ਚੋਲੇ ਪਾਏ ਨੇਗੇ। ਅੱਜ ਇਹਨਾਂ ਬਿੱਲਾਂ ਦੀਆਂ ਕਾਪੀਆਂ ਸਾੜਾਂਗੇ, ਕਾਪੀਆਂ ਜਿਹੜੀਆਂ ਹੈਗੀਆਂ ਨੇ ਅਸੀਂ ਸਾੜ ਕੇ ਇਹਦਾ ਸੰਕੇਤਕ ਤੌਰ ਤੇ ਵਿਰੋਧ ਕਰਾਂਗੇ, ਜਿਹੜੇ ਕਿ ਬਿੱਲ ਬੀਜੇਪੀ ਤੇ ਅਕਾਲੀ ਦਲ ਸਰਕਾਰ ਲੈ ਕੇ ਆਈ ਹੈ। ਲਾ ਬਈ।
ਕੀ ਲੱਗਦਾ ਹੈ ਪੰਜਾਬ ਸਰਕਾਰ ਕੋਈ ਅੱਜ ਮਤਾ ਹੈ ਕੋਈ ਕੜਾ ਕਾਨੂੰਨ ਲਿਆ ਸਕਦੀ ਹੈ?
ਦੇਖੋ, ਪੰਜਾਬ ਸਰਕਾਰ ਕੀ ਲੈ ਕੇ ਆਉਣਾ ਚਾਹੁੰਦੀ ਹੈ, ਕੀ ਨਹੀਂ ਲੈ ਕੇ ਆਉਣੀ ਹੈ, ਹਜੇ ਤੱਕ ਕਿਸੇ ਵੀ ਚੀਜ਼ ਦਾ ਕੋਈ ਜਨਤਕ ਤੌਰ ਤੇ ਕਾਪੀ ਨਹੀਂ ਹੋਈ ਹੈਗੀ ਥੱਲੇ।
तो गुरजोत, आप देख सकते हैं कि नेता प्रतिपक्ष हरपाल चीमा ने ये बिल की है, मोदी सरकार का जो बिल था उसकी प्रतियों में आग लगा दी है।
जी। ਬਿਲਕੁਲ।
एक्सक्लूसिव तस्वीरें आप देख सकते हैं इंडिया न्यूज पर एक्सक्लूसिव तस्वीरें।
ਬਿਲਕੁਲ,
यहाँ पर जो है उसको आग लगा दी गई है और वो एक विरोध स्वरूप आग लगाई गई है और ये ਸ- ਸਾਫ਼ ਕਹਿ ਦਿੱਤਾ ਗਿਆ ਕਿ ਇਨ ਕਾਨੂੰਨਾਂ ਨੂੰ ਅਸੀਂ ਮੰਨਾਂਗੇ ਨਹੀਂ, ਇਹ ਜਿਹੜੇ ਕਾਨੂੰਨ ਨੇ ਕਿਸਾਨ ਮਾਰੂ ਨੇ। ਤੋਂ ਐਸੀ ਵਿਰੋਧਤਾ ਦੇ ਵਿੱਚ ਇੱਥੇ ਬਿੱਲਾਂ ਦੀ ਕਾਪੀਆਂ ਜਿਹੜੀਆਂ ਨੂੰ ਸਾੜੀਆਂ ਜਾ ਰਹੀਆਂ ਨੇ ਤੇ ਤੁਸੀਂ ਵੇਖ ਸਕਦੇ ਹੋ ਸਿੱਧੀ ਤਸਵੀਰਾਂ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ, ਸਾਰਿਆਂ ਨੂੰ ਇੱਥੇ ਆ ਕੇ ਇੱਕ ਵਿਰੋਧ ਦਾ ਇੱਕ ਜਿਹੜਾ ਤਰੀਕਾ ਹੈ ਇਹ ਅਪਣਾਇਆ ਕਿ ਉਹ ਸਾਰੇ ਬਿੱਲਾਂ ਨੂੰ ਸਾੜ ਦਿੱਤਾ ਗਿਆ ਹੈ।